ਸਰਬੱਤ ਮਾਈ ਭਾਈ ਸੀਸ ਝੁਕਾ ਕੇ ਆਪਣੇ ਅਜ਼ੀਜ਼ ਢਾਡੀ ਜਥੇ ਦੀ ਹਾਜ਼ਰੀ ਪ੍ਰਵਾਨ ਕਰੋ। ਝੁਕ ਕੇ ਨਮਸਕਾਰ ਕਰਕੇ ਸਰਬੱਤ ਸੰਗਤ ਨਿਮਰਤਾ ਨਾਲ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੀ ਹਰ ਸ਼ੈ, ਸਾਡੀ ਜੀਵ ਆਤਮਾ, ਸਾਡਾ ਸਰੀਰ ਅਸਲ ਦੇ ਵਿੱਚ ਇੱਕ ਸਹਾਰਾ ਲੋੜਦਾ ਹੈ। ਆ ਸਾਡੀ ਬਾਡੀ ਦਾ ਢਾਂਚਾ, ਸਾਡਾ ਸਰੀਰ, ਇਹਨੂੰ ਕੇਵਲ ਤੇ ਕੇਵਲ ਇੱਕ ਸਹਾਰਾ ਹੈ, ਉਹ ਵਾਹਿਗੁਰੂ ਦੇ ਨਾਮ ਦਾ ਹੈ, ਪ੍ਰਮਾਤਮਾ ਦੇ ਨਾਮ ਦਾ ਹੈ। ਕੋਈ ਵੱਡਾ ਥੰਮ੍ਹ ਹੈ ਜੇਕਰ ਖੜ੍ਹਾ ਕਰਨਾ ਹੈ, ਉਸ ਦੇ ਉੱਤੇ ਵੱਡਾ ਮਕਾਨ ਉਸਾਰਿਆ ਜਾ ਸਕਦਾ ਹੈ। ਦੁਨਿਆਵੀ ਸਥਿਤੀ ਹੈ। ਇਸੇ ਤਰ੍ਹਾਂ ਇਸ ਮਨ ਨੂੰ ਜੇਕਰ ਆਪਾਂ ਰੋਕਣਾ ਹੈ, ਫਿਰ ਆਪਾਂ ਇਸ ਨੂੰ ਸ਼ਬਦ ਦੀ, ਗਿਆਨ ਦੀ, ਧਰਮ ਦੀ, ਸੱਚ ਦੀ ਉਹ ਥੰਮੀ ਲਾਉਂਦੇ ਆ। ਇੱਕ ਵਾਰੀ ਪਿਆਰ ਨਾਲ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਮਨ ਨੂੰ ਰੋਕਣਾ ਹੈ, ਗੁਰਬਾਣੀ ਦਾ ਆਸਰਾ ਲੈਣਾ ਹੈ, ਗੁਰੂ ਦੀ ਕਿਰਪਾ ਲੈਣੀ ਹੈ। ਇਸ ਲਈ ਆਪਾਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਚੌਂਕੜੇ ਮਾਰ ਕੇ ਪ੍ਰੇਮ ਦੇ ਨਾਲ ਦੁਪਹਿਰ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਹਾਂ। ਮੈਂ ਥੋੜ੍ਹਾ ਜਿਹਾ ਸਮਾਂ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਨੇ, ਇਤਿਹਾਸ ਦੇ ਪੰਨਿਆਂ ਨੂੰ ਰਿਪੀਟ ਕਰਨਾ ਹੈ। ਜਦੋਂ ਗੁਰਬਾਣੀ ਸਾਡੇ ਹਿਰਦੇ ਦੇ ਵਿੱਚ ਉਤਰ ਜਾਏ, ਉਹ ਵੀ ਕੰਨਾਂ ਰਾਹੀਂ ਸੁਣ ਕੇ, ਸਹਿਜ ਨਾਲ ਸੁਣ ਕੇ, ਫਿਰ ਉਹਦਾ ਸਾਡੇ ਹਿਰਦੇ ਦੇ ਵਿੱਚ ਪ੍ਰਵੇਸ਼ ਹੁੰਦਾ ਹੈ। ਜਦੋਂ ਖਾਣ ਵਾਲੀ ਖੁਰਾਕ ਆਪਾਂ ਕੋਈ ਚਿੱਥ ਕੇ ਖਾਈਏ, ਫਿਰ ਉਹਦਾ ਲਹੂ ਬਣਦਾ ਹੈ, ਮਿੱਝ ਬਣਦਾ ਹੈ, ਫਿਰ ਸਰੀਰ ਨੂੰ ਖੁਰਾਕ ਮਿਲਦੀ ਹੈ। ਆਓ ਸੰਗਤ, ਗੁਰੂ ਕਾ ਇਤਿਹਾਸ, ਗੁਰੂ ਕੀ ਬਾਣੀ ਸਾਡੇ ਲਈ ਰੱਬੀ ਖੁਰਾਕ ਹੈ। ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਰੂਏ ਜ਼ਮੀਨ ਤੇ ਜੇਕਰ ਕੋਈ ਖੁਰਾਕ ਪ੍ਰਾਪਤ ਕਰਨੀ ਚਾਹੇ, ਭਾਵੇਂ ਉਹ ਸਰੀਰਕ ਹੈ, ਭਾਵੇਂ ਆਤਮਿਕ ਤੌਰ ਤੇ ਹੈ, ਉਹ ਕੇਵਲ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਬਖਸ਼ਿਸ਼ ਹੁੰਦੀ ਹੈ। ਨਿਸ਼ਾਨ ਸਾਹਿਬ ਦੇ ਸਾਹਮਣੇ ਖਲੋ ਕੇ ਦੇਖਿਓ ਧਿਆਨ ਦੇ ਨਾਲ। ਕਮਾਲ ਦੀ ਰਚਨਾ ਹੈ ਜਿਸ ਨੂੰ ਸਤਿਗੁਰ ਗੁਰੂ ਨਾਨਕ ਦੇਵ ਜੀ ਮਹਾਰਾਜ ਲੈ ਕੇ ਆਏ। ਧਿਆਨ ਨਾਲ ਦੇਖਣਾ, ਸੂਖਸ਼ਮ ਰੂਪ ਗੋਲਾਈ ਹੈ, ਵਿੱਚ ਖੰਡਾ ਹੈ, ਸਾਈਡਾਂ ਦੇ ਵਿੱਚ ਦੋ ਕਿਰਪਾਨਾਂ ਨੇ। ਪਰਮਾਤਮਾ ਦਾ ਪ੍ਰਤੀਕ ਹੈ ਕਿ ਪਰਮਾਤਮਾ ਸੂਨ ਅਵਸਥਾ ਦੇ ਵਿੱਚ ਹੈ ਤੇ ਉਹ ਸਰਵ ਸ਼ਕਤੀਮਾਨ ਹੈ। ਇਹ ਸੰਸਾਰ ਦਾ ਜਿਹੜਾ ਪ੍ਰਗਟਾਅ ਹੈ, ਪ੍ਰਕਾਸ਼ ਹੈ, ਇਹ ਦੁਨੀਆ ਹੈ, ਉਸੇ ਪਰਮਾਤਮਾ ਦਾ ਸਥੂਲ ਰੂਪ ਦੇ ਵਿੱਚ ਪਸਾਰਾ ਹੈ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਪਸਾਰੇ ਨੂੰ ਕਹਿੰਦੇ ਨੇ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗ ਤਮਾਸਾ। ਸੰਸਾਰੀ ਤਮਾਸ਼ਾ, ਜਿੱਥੇ ਅਸੀਂ ਵਸਦੇ ਹਾਂ, ਅਸੀਂ ਰਹਿੰਦੇ ਹਾਂ, ਮਨੁੱਖਤਾ ਰਹਿੰਦੀ ਹੈ, ਜੀਵ ਜੰਤੂ, ਪੇੜ ਪੌਦੇ, ਸਭ ਕੁਛ ਨੇ ਚਾਰ ਖਾਣੀਆਂ ਰਾਹੀਂ ਪੈਦਾ ਕੀਤਾ ਹੈ। ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦੇਣ ਸਾਡੀ ਸੰਸਕ੍ਰਿਤੀ ਨੂੰ, ਇਸ ਰਾਸ਼ਟਰ ਨੂੰ, ਇਸ ਦੇਸ਼ ਨੂੰ ਉਹ ਕਮਾਲ ਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦੇਣ। ਦੁਨੀਆ ਦਾ ਸਾਧੂ ਸੰਤ ਮਹਾਤਮਾ ਜੰਤਰ ਮੰਤਰ ਟੂਣੇ ਟਾਮਣਾਂ ਦੇ ਨਾਲ ਜੋੜਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਬਦ ਦੇ ਨਾਲ ਜੋੜਿਆ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸ਼ਸਤਰ ਦੇ ਨਾਲ ਜੋੜਿਆ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਅਣਖ ਗੈਰਤਮੰਦ ਜ਼ਿੰਦਗੀ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸਿਖਾ ਦਿੱਤਾ, ਇਹ ਜੀਵਨ ਜੀਣਾ ਹੈ ਫਿਰ ਅਣਖ ਦੇ ਨਾਲ ਜੀਓ। ਰਵਿੰਦਰਨਾਥ ਟੈਗੋਰ ਬੜੇ ਕਾਬਲ ਸ਼ਬਦ ਕਹਿ ਗਏ ਨੇ, ਉਹ ਕਹਿੰਦੇ 4 ਦਿਨ ਜੀਓ ਪਰ ਅਣਖ ਦੇ ਨਾਲ ਜੀਓ, 100 ਸਾਲ ਭੇਡ ਦੀ ਤਰ੍ਹਾਂ ਜੀਣਾ ਬੇਕਾਰ ਹੈ। ਧੰਨ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇ ਗੁਲਾਮੀ ਦਾ ਚੋਲਾ ਲਾਹ ਕੇ ਪਰੇ ਰੱਖਿਆ, ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਨੂੰ ਸਰਬ ਸ਼ਕਤੀਮਾਨ ਬਣਾਇਆ ਹੈ। ਜਿੰਨੇ ਕੁ ਆਪਣੇ ਵਿੱਚ ਗੁਣ ਸਨ ਨਾ, ਜਿੰਨੇ ਪ੍ਰਮਾਤਮਾ ਦੇ ਗੁਣ ਨੇ, ਓਨੇ ਗੁਣ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿੱਚ ਸਨ। ਓਨੇ ਹੀ ਗੁਣ ਆਪਣੇ ਖਾਲਸੇ ਨੂੰ, ਆਪਣੇ ਸਿੱਖ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਦੇ ਚ ਇੰਨੇ ਕੁ ਗੁਣ ਭਰ ਦਿੱਤੇ ਨੇ। ਆਓ ਗੁਰਮੁਖੋ, ਧਿਆਨ ਨਾਲ ਸੁਣੋ। ਗੁਣ ਭਰਨ ਦਾ ਵੀ ਕੋਈ ਮੈਥਡ ਹੁੰਦਾ ਨਾ, ਕੋਈ ਤਰੀਕਾ ਆ। ਪੁਰਾਤਨ ਸਮੇਂ ਦੇ ਵਿੱਚ ਜਦੋਂ ਕੋਈ ਸਾਧੂ ਕਿਸੇ ਨੂੰ ਚੇਲਾ ਬਣਾਉਂਦਾ ਸੀ, ਉਹਨੂੰ ਚਰਨ ਪਾਹੁਲ ਦੇ ਦਿੰਦਾ ਸੀ, ਆਪਣੇ ਚਰਨ ਧੋਣੇ, ਉਹਦਾ ਪਾਣੀ ਪਿਆ ਦੇਣਾ, ਬਸ ਇਹੀ ਵਿਧੀ ਸੀ, ਇਹੀ ਤਰੀਕਾ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਅਲੱਗ ਮੈਥਡ, ਇੱਕ ਅਲੱਗ ਤਰੀਕਾ, ਉਹ ਕੀ ਸੀ? ਖੰਡੇ ਬਾਟਾ, ਸਰਬ ਲੋਹ ਦੀ ਸ਼ਕਤੀ, ਪਤਾਸਿਆਂ ਦੀ ਮਿੱਠਤ, ਅੰਮ੍ਰਿਤਮਈ ਬਾਣੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਕੀ ਆਖਿਆ?
ਅੰਮ੍ਰਿਤ। ਪਾਤਸ਼ਾਹ ਕਿਰਪਾ ਕਰਦੇ ਨੇ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਬਚਨ ਬੋਲੇ ਨੇ ਪਾਤਸ਼ਾਹ ਨੇ, ਜਿੰਨੀ ਬਾਣੀ ਪੜ੍ਹੀ ਹੈ ਉਹ ਗੁਰੂ ਕੇ ਬਚਨ ਨੇ। ਆਇਰਨ ਸ਼ਕਤੀ, ਲੋਹਾ, ਸਰਬ ਸ਼ਕਤੀਮਾਨ। ਜ਼ਰੂਰਤ ਹੈ ਮਨੁੱਖ ਦੇ ਸਰੀਰ ਦੀ, ਬਾਹਰ ਤੋਂ ਅੰਦਰ ਤੋਂ, ਇੰਟਰਨਲ ਐਕਸਟਰਨਲ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸਰਬ ਸ਼ਕਤੀ ਦਿੱਤੀ ਹੈ, ਪਰ ਮੁਆਫਕਾ ਅਸੀਂ ਧਾਰਨ ਕਰੀਏ ਨਾ ਕਰੀਏ, ਇਹ ਮਨੁੱਖ ਦੀ ਆਪਣੀ ਸੋਚ ਹੈ। ਕਈ ਵਾਰੀ ਐਸਾ ਹੁੰਦਾ ਹੈ, ਮਨੁੱਖ ਜੋ ਉਸ ਲਈ ਸੁਖਾਲਾ ਹੋਵੇ ਉਸ ਨੂੰ ਕਰਦਾ ਹੈ, ਮੇਰੇ ਲਈ ਜੋ ਸੁਖਾਲਾ ਹੈ ਉਹੀ ਮਨੁੱਖ ਕਰਦਾ ਹੈ। ਆਮ ਤੌਰ ਤੇ ਮਨੁੱਖ ਦੀ ਐਸੀ ਸੋਚ ਰਹਿੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਣੀ ਪੜ੍ਹਨ ਵਾਸਤੇ ਕਿਹਾ, ਆਤਮਾ ਦੀ ਸੁੱਧੀ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਸਤਰ ਦਿੱਤੇ ਨੇ ਤੇ ਧੰਨ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਬਾਹਰ ਤੋਂ ਤੇਰੀ ਪ੍ਰੋਟੈਕਸ਼ਨ ਹੋ ਜਾਏਗੀ, ਸ਼ਸਤਰਾਂ ਨੂੰ ਸਾਂਭ ਕੇ ਰੱਖੀ। ਮੀਨਿੰਗਲੈਸ ਕੋਈ ਚੀਜ਼ ਨਹੀਂ ਜੋ ਕਲੰਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਨੂੰ ਦਿੱਤੀ ਹੈ। ਅਗਲਾ ਵਿਚਾਰ ਉਹਨੂੰ ਪ੍ਰੇਮ ਸਹਿਤ ਸੁਣੋ ਸੰਗਤ। ਗੁਰੂ ਦਰਬਾਰ ਦੇ ਵਿੱਚ 1700 ਈਸਵੀ ਦੇ ਵਿੱਚ ਜ਼ਿਲ੍ਹਾ ਜੇਲਮ, ਨਗਰ ਰੋਹਤਾਸ, ਇੱਥੋਂ ਦੀ ਸੰਗਤ, ਇੱਕ ਪਰਿਵਾਰ ਆਪਣੀ ਬੱਚੀ ਨੂੰ ਲੈ ਕੇ ਹਾਜ਼ਰ ਹੋਇਆ ਹੈ। 17 ਸਾਲ ਦੀ ਨੌਜਵਾਨ ਬੱਚੀ, ਇਹਦੇ ਪਿਤਾ ਨੇ ਇਹਨੂੰ ਮੰਗਿਆ। ਕਿਸ ਤੋਂ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ। 13 ਸਾਲ ਦੀ ਉਮਰ ਸੀ। ਇਹਨੇ ਅਰਦਾਸ ਕੀਤੀ ਖਲੋ ਕੇ, ਪਾਤਸ਼ਾਹ ਮੇਰੇ ਗ੍ਰਹਿ ਵਿਖੇ ਧੀ ਹੋ ਜਾਏ, ਪੁੱਤਰ ਹੋ ਜਾਏ, ਆਪ ਨੂੰ ਸਮਰਪਿਤ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਈ ਵਾਰੀ ਆਪਾਂ ਮੰਗ ਮੰਗਦਿਆਂ ਵੀ ਜਰਕਦੇ ਆਂ, ਕਹਿਣਾ ਬੜਾ ਔਖਾ ਹੈ। ਕਿਸੇ ਬਜ਼ੁਰਗ ਨੂੰ, ਸਿਆਣੇ ਨੂੰ ਕਹਿਣਾ ਬੜਾ ਔਖਾ ਹੁੰਦਾ ਕਿ ਮੈਨੂੰ ਫਲਾਣੀ ਚੀਜ਼ ਦੇ ਦਿਓ। ਫਿਰ ਰੱਬ ਤੋਂ ਮੰਗੀਏ, ਉਹ ਤੇ ਦਤਾਰ ਹੈ, ਦੱਦਾ ਦਾਤਾ ਏਕ ਹੈ, ਸਭ ਨੂੰ ਦੇਵਨਹਾਰ, ਜਿਸ ਦਿੰਦਿਆਂ ਤੋਟ ਨਾ ਆਵੀ, ਅਗਿਣਤ ਭਰੇ ਭੰਡਾਰ। ਮਨੁੱਖ ਸੂਖਸ਼ਮ ਰੂਪ ਚ ਅੰਦਰੋਂ ਤੇ ਬੋਲਦਾ ਹੈ, ਪਰ ਸਥੂਲ ਰੂਪ ਦੇ ਵਿੱਚ ਉਹ ਕਦੇ ਗ੍ਰੰਥੀ ਸਿੰਘ ਦਾ ਆਸਰਾ ਲੈਂਦਾ, ਕਦੇ ਮੇਰੇ ਵਰਗੇ ਦਾ ਆਸਰਾ ਲੈ ਲੈਂਦਾ ਕਿ ਮੇਰੇ ਲਈ ਅਰਦਾਸ ਕਰੀਂ। ਮਾਫ ਕਰਨਾ, ਮਨ ਦੇ ਵਲਵਲੇ ਨੇ। ਜੇਕਰ ਸਹੀ ਅਰਥਾਂ ਦੇ ਵਿੱਚ ਮਨੁੱਖ ਬੋਲ ਜਾਏ, ਭਾਵੇਂ ਚੁੱਪ ਸਾਧ ਕੇ ਹੀ ਬੋਲੇ, ਫਿਰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੁਣੇ ਜਾਂਦੇ ਨੇ। ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਈ ਰਾਮੂ ਨੇ ਮਨ ਦਾ ਵਲਵਲਾ ਪ੍ਰਗਟ ਕੀਤਾ ਹੈ, ਬੋਲਦੇ ਗਏ, ਪਾਤਸ਼ਾਹ ਦੇ ਸਾਹਮਣੇ ਸਹਿਜੇ ਕਹਿ ਦਿੱਤਾ, ਧੀ ਹੋ ਜਾਏ, ਪੁੱਤਰ ਹੋ ਜਾਏ, ਆਪ ਨੂੰ ਸਮਰਪਿਤ। ਨਾ ਕੁਝ ਸੋਚਿਆ, ਨਾ ਕੁਝ ਵਿਚਾਰਿਆ, ਗੁਰੂ ਦਰਸ਼ਨ ਕੀਤੇ ਨੇ ਤੇ ਸੰਗਤਾਂ ਦੇ ਵਿੱਚ ਆ ਮਿਲਿਆ ਹੈ। ਥੋੜੇ ਦਿਨ ਰਹਿ ਕੇ ਗੁਰੂ ਘਰ ਦੇ ਵਿੱਚ ਸੇਵਾ ਕਰਕੇ ਸੰਗਤ ਵਾਪਸ ਹੋ ਗਈ ਹੈ। ਸਮਾਂ ਬਤੀਤ ਹੋਇਆ, ਇਹਨਾਂ ਦੇ ਘਰੇ 1 ਨਵੰਬਰ 1700, 81 ਈਸਵੀ ਨੂੰ, ਮਾਫ ਕਰਨਾ, 1681 ਈਸਵੀ, ਇੱਕ ਬੱਚੀ ਧੀ ਪੈਦਾ ਹੋਈ। ਇਸ ਦਾ ਨਾਂ ਸਹਿਬੀ ਰੱਖਿਆ। ਸਹਿ ਮਾਲਕ ਦੀ ਕਿਰਪਾ ਦੇ ਨਾਲ ਇਹਨਾਂ ਦੇ ਗ੍ਰਹਿ ਵਿਖੇ ਪੈਦਾ ਹੋਈ ਹੈ ਤੇ ਇਸ ਲਈ ਲੋਕ ਜਾਣ ਗਏ, ਪਿੰਡ ਵਾਲਿਆਂ ਨੂੰ ਦੱਸ ਦਿੱਤਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਨਮੁਖ ਕੀਤੀ ਹੋਈ ਅਰਦਾਸ ਦਾ ਫਲ ਹੈ। ਇਸ ਲਈ ਲੋਕਾਂ ਨੇ ਇਸ ਧੀ ਦੇ ਨਾਲ ਸ਼ਬਦ ਜੋੜ ਦਿੱਤਾ। ਉਹ ਕੀ ਸ਼ਬਦ ਜੋੜਿਆ? ਦੇਵੀ। ਆਮ ਤੌਰ ਤੇ ਸਨਾਤਨ ਮਤ ਦੇ ਵਿੱਚ ਅੱਜ ਵੀ ਇਹ ਸ਼ਬਦ ਕਿਸੇ ਧੀ ਦੇ ਨਾਲ ਜੋੜਿਆ ਜਾਂਦਾ ਹੈ, ਜਿਵੇਂ ਸਿੱਖੀਜ਼ਮ ਦੇ ਵਿੱਚ ਕੌਰ ਸ਼ਬਦ ਜੋੜਿਆ ਜਾਂਦਾ ਹੈ, ਜਿਸ ਦਾ ਅਰਥ ਹੁੰਦਾ ਹੈ ਮੇਰਾ ਛੋਟਾ ਸੁਪੁੱਤਰ, ਕੌਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੇ ਆਪ ਨੂੰ ਸਿੰਘ ਬਣਾਇਆ ਤੇ ਆ ਬੱਚੀਆਂ ਧੀਆਂ ਨੂੰ ਵੀ ਨਾਲ ਸ਼ਬਦ ਜੋੜ ਦਿੱਤਾ ਕੌਰ ਕਹਿ ਕੇ ਬਹੁਤ ਵੱਡਾ ਸਨਮਾਨ ਦਿੱਤਾ ਹੈ। ਪਰ ਮੁਆਫ ਕਰਨਾ, ਅਸੀਂ ਗੋਤ ਤੇ ਜ਼ਰੂਰ ਲਿਖਦੇ ਹਾਂ ਅਗਲੇ ਪਾਸੇ, ਪਰ ਕੌਰ ਔਰ ਸਿੰਘ ਲਿਖਣ ਤੋਂ ਆਪਾਂ ਡਰਨ ਲੱਗ ਪਏ ਹਾਂ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਪਹਿਲ ਦਿਓ ਇਸ ਗੱਲ ਨੂੰ। ਹਰ ਗੁਰੂ ਕਾ ਸਿੱਖ ਉਹ ਲਿਖੇ ਆਪਣੇ ਅੱਗੇ ਕਿ ਮੈਨੂੰ ਬਖਸ਼ਿਸ਼ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ, ਮੈਂ ਖਾਲਸਾ ਆ, ਮੈਂ ਗੁਰੂ ਕਾ ਸਿੰਘ ਆ। ਹੁਣ ਧਿਆਨ ਨਾਲ ਸੁਣਿਓ ਬੱਚਿਓ, ਤੁਸੀਂ ਵੀ ਲਿਖੋ, ਪਿਆਰ ਨਾਲ ਲਿਖੋ ਕਿ ਮੈਂ ਕੌਰ ਆ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਛੋਟਾ ਸਪੂਤ ਹਾਂ, ਪਿਆਰਾ ਪੁੱਤਰ ਹਾਂ। ਧੀਆਂ ਪੁੱਤਰ ਸਨਮਾਨ ਬਰਾਬਰ ਦਾ ਰੱਖਦੇ ਨੇ, ਲੇਕਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਰਾਬਰ ਆਖ ਦਿੱਤਾ ਹੈ ਮੇਰਾ ਛੋਟਾ ਪੁੱਤਰ ਹੈ, ਮੇਰਾ ਵੱਡਾ ਪੁੱਤਰ ਹੈ। ਬਸ ਇੰਨਾ ਕੁ ਫਰਕ ਰੱਖਿਆ, ਜ਼ਿਆਦਾ ਫਰਕ ਨਹੀਂ ਹੁੰਦਾ, ਜਨਮ ਦੇ ਵਿੱਚ ਵੀ ਤੇ ਹੁੰਦਾ ਹੈ। ਆਓ ਗੁਰਮੁਖੋ, ਹੁਣ ਧਿਆਨ ਨਾਲ ਸੁਣਿਓ, ਪ੍ਰੇਮ ਨਾਲ ਸੁਣਿਓ। 17 ਸਾਲ ਦੀ ਨੌਜਵਾਨ ਮੁਟਿਆਰ, ਇਹਨੂੰ ਲੈ ਕੇ ਕਿ ਪਿਤਾ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੋਇਆ ਹੈ। ਇਹਨਾਂ ਨੇ ਗਿਆਨੀ ਭਗਵਾਨ ਸਿੰਘ ਖਜ਼ਾਨਚੀ ਸਨ, ਬਾਬਾ ਮਨੀ ਸਿੰਘ ਜੀ ਸਲਾਹਕਾਰ ਸਨ, ਤੇ ਇਸ ਤੋਂ ਬਿਨਾ ਬਾਬਾ ਬੱਜਰ ਸਿੰਘ ਸ਼ਸਤਰ ਟ੍ਰੇਨਿੰਗ ਦਿੰਦੇ ਹੁੰਦੇ ਸਨ, ਹੋਰ ਬਹੁਤ ਸਾਰੇ ਗੁਰਸਿੱਖ। ਲੰਮੀ ਲਿਸਟ ਹੈ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਜਿਨ੍ਹਾਂ ਗੁਰਮੁਖਾਂ ਨੇ ਸਤਿਗੁਰਾਂ ਦਾ ਸਾਥ ਨਿਭਾਇਆ। ਭਾਈ ਦਿਆਲਾ ਜੀ, ਬਾਬਾ ਮਤੀ ਦਾਸ, ਬਾਬਾ ਸਤੀ ਦਾਸ, ਇਹੋ ਜਿਹੇ ਅਨੇਕ ਗੁਰਮੁਖ ਪਿਆਰੇ ਗੁਰੂ ਦਰਬਾਰ ਦੇ ਵਿੱਚ, ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦੇ ਰਹੇ ਤੇ ਜ਼ਿੰਦਗੀ ਹੀ ਗੁਰੂ ਪਾਤਸ਼ਾਹ ਨੂੰ ਸਮਰਪਿਤ ਕਰ ਦਿੱਤੀ ਹੈ। ਇਹਨਾਂ ਨੇ ਅਰਜ਼ ਕੀਤੀ, ਨਗਰ ਨਿਵਾਸੀ ਇਕੱਠੇ ਹੋਏ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਆਏ, ਦੀਵਾਨ ਸਜਿਆ ਹੋਇਆ, ਹੱਥ ਜੋੜੇ, ਸੀਸ ਝੁਕਾਇਆ, ਨਿਮਰਤਾ ਦੇ ਨਾਲ ਆਖਿਆ, ਪਾਤਸ਼ਾਹ, ਆ ਸਿੱਖਾਂ ਦੀ ਅਰਦਾਸ ਸੁਣੋ, ਬੇਨਤੀ ਸੁਣੋ ਇਹਨਾਂ ਦੀ ਕੀ ਹੈ। ਆ ਇਹਨਾਂ ਦੀ ਬੱਚੀ ਬੈਠੀ ਹੈ ਗੁਰਦਰਬਾਰ ਦੇ ਵਿੱਚ, ਇਹ ਪਰਿਵਾਰ ਬੈਠਾ ਹੈ, ਸੰਗਤ ਬੈਠੀ ਹੈ। ਪਾਤਸ਼ਾਹ ਜੀ, 1689 ਈਸਵੀ ਦੇ ਵਿੱਚ ਗੁਰਸਿੱਖ ਨੇ ਅਰਦਾਸ ਕੀਤੀ ਸੀ, ਤੁਸੀਂ ਕਿਰਪਾ ਕਰ ਦਿੱਤੀ, ਇਹਨਾਂ ਦੇ ਗ੍ਰਹਿ ਵਿਖੇ ਧੀ ਪੈਦਾ ਹੋਈ। ਪਰ ਪਾਤਸ਼ਾਹ, ਇਹ ਸਮਰਪਿਤ ਆਪ ਨੂੰ ਹੈ। ਪਾਤਸ਼ਾਹ ਕਹਿੰਦੇ, ਨਹੀਂ, ਹੋ ਹੀ ਨਹੀਂ ਸਕਦਾ।
ਮੈਂ ਤੇ ਪ੍ਰਣ ਕੀਤਾ ਪਿਛਲੇ ਸਾਲ ਕਿ ਆਉਣ ਵਾਲੇ ਸਮੇਂ 'ਚ ਮੇਰੀ ਗ੍ਰਹਿਸਤੀ ਜ਼ਰੂਰ ਚੱਲਦੀ ਰਹੇਗੀ, ਪਰ ਗ੍ਰਹਿਸਤੀ ਨਾਲ ਮੇਰਾ ਕੋਈ ਸੰਬੰਧ ਨਹੀਂ। ਤੁਸੀਂ ਮੈਨੂੰ ਮੁੜ ਕੇ ਜੋੜਨ ਲੱਗੇ ਹੋ, ਮੈਂ ਫੇਰ ਗ੍ਰਹਿਸਤੀ ਬਣ ਜਾਵਾਂ, ਇੱਕ ਸ਼ਾਦੀ ਹੋਰ ਕਰ ਲਵਾਂ। ਪਾਤਸ਼ਾਹ, ਕੁਝ ਸੋਚੋ, ਕੁਝ ਵਿਚਾਰੋ, ਇੱਕ ਸਿੱਖ ਦਾ ਅਹਿਦ ਕਿਵੇਂ ਨਿਭੇ, ਉਹਦਾ ਕੀਤਾ ਪ੍ਰਣ ਕਿਵੇਂ ਨਿਭੇ? ਪਾਤਸ਼ਾਹ ਕਹਿੰਦੇ, ਫਿਰ ਮੇਰਾ ਪ੍ਰਣ ਕਿਵੇਂ ਨਿਭੇ, ਮੈਨੂੰ ਵੀ ਦੱਸ ਦਿਓ, ਮੈਂ ਵੀ ਤੇ ਪ੍ਰਣ ਕੀਤਾ ਆ। ਫਿਰ ਸੰਗਤ, ਇਸ ਭਰੇ ਦਰਬਾਰ ਦੇ ਵਿੱਚ ਇਹ ਨੌਜਵਾਨ ਮੁਟਿਆਰ ਬੱਚੀ, ਜਿਸ ਦਾ ਨਾਂ ਸਾਹਿਬ ਦੇਵੀ ਹੈ, ਇਹਨੇ ਆਖਿਆ, ਹਜੂਰ, ਮੈਂ ਕੁਝ ਬੋਲਣਾ ਚਾਹੁੰਦੀ ਹਾਂ। ਗੁਰੂ ਪਾਤਸ਼ਾਹ ਕਹਿੰਦੇ, ਬੋਲ, ਬਾਰੋ ਬਾਰੀ ਬੋਲ। ਤੇ ਇਹਨੇ ਬੜੇ ਪਿਆਰ ਦੇ ਨਾਲ ਕਿਹਾ, ਮੇਰੇ ਸਤਿਗੁਰਾ, ਇੱਕ ਬੇਨਤੀ ਹੈ, ਸੁਣਨਾ ਚਾਹੋਗੇ? ਗੁਰੂ ਨਾਨਕ ਦਾ ਦਰਬਾਰ ਹਰ ਕਿਸੇ ਨੂੰ ਬਰਾਬਰ ਦਾ ਹੱਕ ਦਿੰਦਾ ਹੈ। ਪਾਤਸ਼ਾਹ ਕਹਿੰਦੇ, ਕਿਉਂ ਨਹੀਂ, ਸਭ ਨੂੰ ਬਰਾਬਰ ਦੇ ਹੱਕ ਨੇ, ਤੈਨੂੰ ਵੀ ਹੱਕ ਹੈ, ਬੋਲ ਸਕਦੀ ਹੈ। ਇਹ ਕਹਿਣ ਲੱਗੀ, ਪਾਤਸ਼ਾਹ, ਮੈਂ ਧੀ ਧਿਆਣੀ ਆ, ਮੁਟਿਆਰ ਆ, ਇੱਕ ਪਾਸੇ ਮੇਰੇ ਪਿਤਾ ਦਾ ਅਹਿਦ, ਇੱਕ ਪਾਸੇ ਤੁਹਾਡੇ ਬਚਨ, ਤੇ ਦੋ ਮਰਦਾਂ ਦਾ ਅਹਿਦ, ਉਹਨਾਂ ਦੇ ਕੀਤੇ ਹੋਏ ਬਚਨ, ਉਹਨਾਂ ਦੇ ਵਿੱਚੋਂ ਕੌਣ ਪੀੜੀ ਜਾ ਰਹੀ ਹੈ, ਨਿਪੀੜੀ ਜਾ ਰਹੀ ਹੈ? ਮੈਂ ਹਾਂ, ਕਿਉਂਕਿ ਮੈਂ ਔਰਤ ਹਾਂ। ਵਾਹ, ਗੁਰੂ ਨਾਨਕ ਦਾ ਸਮਾਜ, ਗੁਰੂ ਨਾਨਕ ਦੀਆਂ ਸਿੱਖਿਆਵਾਂ ਔਰਤ ਨੂੰ ਬਹੁਤ ਵੱਡਾ ਸਨਮਾਨ ਦਿੰਦੀਆਂ ਨੇ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਾਤਸ਼ਾਹ ਸੁਣਦੇ ਗਏ। ਬੋਲ ਸਾਹਿਬੀ, ਹੋਰ ਕੀ ਕਹਿਣਾ ਚਾਹੁੰਦੀ ਹੈ? ਪਾਤਸ਼ਾਹ, ਕੀ ਮੇਰਾ ਪੱਖ ਨਹੀਂ ਪੂਰੋਗੇ? ਗੁਰੂ ਪਾਤਸ਼ਾਹ ਨੇ ਆਖਿਆ, ਕਿਵੇਂ ਪੂਰਾਂ? ਮੈਂ ਤੇ ਆਪਣਾ ਪ੍ਰਣ ਪੂਰਾ ਕਰਨਾ ਹੈ, ਫਿਰ ਮੇਰੇ ਪਿਤਾ ਦਾ ਪ੍ਰਣ ਵੀ ਤੇ ਪੂਰਾ ਹੋਣਾ ਚਾਹੀਦਾ ਹੈ। ਤੁਹਾਡੇ ਕੋਲੇ ਤੇ ਉਹਨੇ ਖਲੋ ਕੇ ਬਚਨ ਕੀਤੇ ਸਨ। ਤੇ ਸਤਿਗੁਰੂ ਮੁਸਕਾਏ, ਬੋਲੇ, ਸ਼ਾਇਦ ਤੇਰਾ ਪ੍ਰਣ ਪੂਰਾ ਨਹੀਂ ਹੋ ਸਕੇਗਾ। ਫੇਰ ਕਹਿੰਦੀ, ਪਾਤਸ਼ਾਹ, ਹੋ ਸਕਦਾ ਹੈ, ਤੁਹਾਡੀ ਕਿਰਪਾ ਚਾਹੀਦੀ ਹੈ, ਤੁਸੀਂ ਇੱਕ ਵਾਰੀ ਤੇ ਬੋਲੋ, ਸਾਹਿਬੀ ਤੂੰ ਪ੍ਰਵਾਨ ਹੈ। ਸਤਿਗੁਰ ਕਹਿੰਦੇ, ਨਹੀਂ, ਪ੍ਰਵਾਨ ਨਹੀਂ, ਐਸਾ ਨਹੀਂ ਹੋਏਗਾ। ਫੇਰ ਕਹਿੰਦੀ, ਪਾਤਸ਼ਾਹ, ਮੈਂ ਤੇ ਮੰਨ ਲਿਆ ਤੁਸੀਂ ਮੇਰੇ ਪਤੀ ਹੋ, ਮੈਂ ਮੰਨਿਆ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ ਮੇਰੇ ਬੇਟੇ ਨੇ, ਜਗਤ ਮਾਤਾ ਮਾਤਾ ਗੁਜਰ ਕੌਰ ਜੀ ਮੇਰੇ ਸਤਿਕਾਰਯੋਗ ਮਾਤਾ ਜੀ ਨੇ, ਜੀਤੋ ਜੀ ਮੇਰੇ ਸਤਿਕਾਰਯੋਗ ਭੈਣ ਜੀ ਨੇ, ਆਈਆਂ ਹੋਈਆਂ ਗੁਰਸਿੱਖ ਸੰਗਤਾਂ ਦੀ ਮੈਂ ਰੱਜ ਕੇ ਸੇਵਾ ਕਮਾਵਾਂਗੀ, ਮੈਨੂੰ ਸੇਵਾ ਭਾਵ ਦੇ ਨਾਲ ਜੋੜ ਲਵੋ। ਪਾਤਸ਼ਾਹ, ਮੈਂ ਸਰੀਰਕ ਸੁੱਖ ਨਹੀਂ ਚਾਹੁੰਦੀ, ਮੈਂ ਆਤਮਿਕ ਆਨੰਦ ਲੈਣਾ ਚਾਹੁੰਦੀ ਹਾਂ। ਇਹ ਸ਼ਬਦ ਬੋਲੇ ਸਤਿਕਾਰਯੋਗ ਮਾਤਾ ਸਾਹਿਬ ਕੌਰ ਨੇ। ਸੁਣੋ ਹੁਣ ਧਿਆਨ ਦੇ ਨਾਲ।
ਅਸ ਅਸ ਕਰ ਉੱਠੇ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਾਹਿਬੀ ਕਮਾਲ ਦਾ ਪੱਖ ਪੂਰਿਆ, ਦੋਹਾਂ ਪੱਖਾਂ ਦੀ ਰੱਖ ਲਈ। ਫਿਰ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਿਆ, ਕੁਆਰਾ ਡੋਲਾ ਪ੍ਰਵਾਨ ਹੈ, ਪ੍ਰਵਾਨ ਹੈ, ਪ੍ਰਵਾਨ ਹੈ। ਇੱਕ ਵਾਰੀ ਨਹੀਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਹੁਤ ਪ੍ਰੇਮ ਦੇ ਨਾਲ ਬੋਲੇ ਨੇ। 1700 ਈਸਵੀ ਆਨੰਦ ਕਾਰਜ ਹੋਣ ਤੋਂ ਪਹਿਲਾਂ ਫੇਰ ਖੰਡਾ ਵਾਟਾ ਖੜਕਾਇਆ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਫੇਰ ਨਿਤਨੇਮ ਦੀਆਂ ਬਾਣੀਆਂ ਪੜ੍ਹੀਆਂ ਨੇ ਮੇਰੇ ਸਤਿਗੁਰਾਂ ਨੇ, ਕਮਾਲ ਕੀਤਾ ਹੈ। ਫੇਰ ਸਮੁੱਚਾ ਪੰਥ ਇਕੱਠਾ ਹੋਇਆ ਹੈ। ਐ ਖਾਲਸਾ ਪੰਥ, ਹੁਣ ਧਿਆਨ ਦੇ ਨਾਲ ਸੁਣੋ। ਪਿਤਾ ਮੈਂ ਪਿਛਲੇ ਸਾਲ ਬਣ ਗਿਆ ਸਾਂ ਤੁਹਾਡਾ, ਮਾਂ ਦੀ ਘਾਟ ਰਹਿ ਗਈ ਸੀ। ਫਿਰ ਧਿਆਨ ਨਾਲ ਸੁਣੋ, ਆ ਸਾਹਿਬੀ, ਇਹ ਹੁਣ ਸਾਹਿਬੀ ਨਹੀਂ ਰਹੀ, ਇਹ ਸਾਹਿਬ ਕੌਰ ਬਣ ਗਈ ਹੈ। ਇਹਨੇ ਅੰਮ੍ਰਿਤ ਛਕਿਆ ਹੈ, ਇਹ ਅੰਮ੍ਰਿਤਧਾਰੀ ਹੋ ਗਈ ਹੈ। ਇਹ ਹੈ ਪੰਥ ਦੀ ਮਾਂ। ਸੁਣੋ, ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੜੇ ਪਿਆਰ ਦੇ ਨਾਲ ਮਾਤਾ ਸਾਹਿਬ ਕੌਰ ਦੇ ਬੋਲ ਸੁਣ ਕੇ, ਜਿਵੇਂ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਸਵੀਕਾਰ ਹੈ, ਸਵੀਕਾਰ ਹੈ, ਸਵੀਕਾਰ ਹੈ। ਉਹ ਚੰਦ ਲਾਈਨਾਂ ਢਾਡੀ ਜਥਾ ਯੂੰ ਅਰਜ਼ ਕਰ।
ਧੰਨ ਗੁਰੂ ਦਸਮੇਸ਼ ਜੀ ਸਭ ਜਾਣਨ ਹਾਰੇ। ਧੰਨ ਗੁਰੂ ਦਸਮੇਸ਼ ਜੀ ਸਭ ਜਾਣਨ ਹਾਰੇ। ਸਾਹਿਬ ਦੇਵੀ ਦੀ ਵਾਰਤਾ ਸੁਣ ਬੋਲ ਪੁਕਾਰੇ, ਬੋਲ ਪੁਕਾਰੇ।
ਸਾਹਿਬ ਦੇਈ ਦੀ ਵਾਰਤਾ, ਹੋ ਸਾਹਿਬ ਦੇਈ ਦੀ ਵਾਰਤਾ ਸੁਣ ਬੋਲ ਪੁਕਾਰੇ। ਸਾਹਿਬ ਦੇਈ ਦੀ ਵਾਰਤਾ ਸੁਣ ਬੋਲ ਪੁਕਾਰੇ। ਮੈਨੂੰ ਬਚਨ ਪ੍ਰਣ ਸਭ ਸਿੱਖ ਦੇ ਹੈ ਲੱਗਣ ਪਿਆਰੇ, ਲੱਗਣ ਪਿਆਰੇ। ਮੈਨੂੰ ਬਚਨ ਪ੍ਰਣ ਸਭ ਸਿੱਖ ਦੇ ਹੈ ਲੱਗਣ ਪਿਆਰੇ। ਬਚਨ ਪ੍ਰਣ ਸਭ ਸਿੱਖ ਦੇ ਹੈ ਲੱਗਣ ਪਿਆਰੇ। ਤੇਰੀ ਦੇਵੀ ਇੱਕੋ ਇੱਛਾ ਹੈ, ਕਰ ਦਰਸ਼ ਦੀਦਾਰੇ, ਦਰਸ਼ ਦੀਦਾਰੇ।
ਤੇਰੀ ਦੇਵੀ ਜੋ ਇੱਛਾ ਹੈ, ਓ
ਤੇਰੀ ਦੇਵੀ ਇੱਕੋ ਇੱਛਾ ਹੈ, ਕਰ ਦਰਸ਼ ਦੀਦਾਰੇ। ਤੇਰੀ ਦੇਵੀ ਇੱਕੋ ਇੱਛਾ ਹੈ, ਕਰ ਦਰਸ਼ ਦੀਦਾਰੇ।
ਤੂੰ ਤਿਆਗੇ ਸੁਖ ਸਰੀਰ ਦੇ, ਜਗ ਜੀਤੋ ਹਾਰੇ, ਜੀਤੋ ਹਾਰੇ। ਤੂੰ ਤਿਆਗੇ ਸੁਖ ਸਰੀਰ ਦੇ, ਜਗ ਜੀਤੋ ਹਾਰੇ। ਤੂੰ ਤਿਆਗੇ
ਸੁਖ ਸਰੀਰ ਦੇ, ਜਗ ਜੀਤੋ ਹਾਰੇ।
ਤੇਰਾ ਕਿਹਾ ਸਭ ਗੋਬਿੰਦ ਹੈ,
ਉਹ ਗੁਰ ਸਵੀਕਾਰੇ,
ਗੁਰ ਸਵੀਕਾਰੇ,
ਗੁਰ ਸਵੀਕਾਰੇ।
ਸੰਗਤ ਜੀ, ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਾਮ, ਕ੍ਰੋਧ।